ਹਾਂ, ਓਕੇ।
ਹਾਂਜੀ ਦੋਸਤੋ, ਅੱਜ ਇਹ ਇੱਕ ਮਰਦੰਗ ਤਿਆਰ ਕਰਕੇ ਦਿੱਤੀ ਹੈ ਭਾਗੀ ਮਿਊਜ਼ੀਕਲ ਇੰਸਟਰੂਮੈਂਟ, ਤਲਵੰਡੀ ਸਾਬੋ, ਦਮਦਮਾ ਸਾਹਿਬ ਆਪਣੀ ਦੁਕਾਨ ਆ ਭਾਗੀ ਮਿਊਜ਼ੀਕਲ ਇੰਸਟਰੂਮੈਂਟ ਦੇ ਨਾਮ ਤੇ। ਤੇ ਇਹ ਅੱਜ ਇੱਕ ਮਰਦੰਗ ਤਿਆਰ ਕਰਕੇ ਦਿੱਤੀ ਹੈ, ਪੇਂਟ ਵੀ ਕੀਤਾ, ਤਾਰ ਵੀ ਦੋਨੋਂ ਨਵੇਂ ਪਾਏ ਆ, ਨਟ ਵਗੈਰਾ ਸਭ ਮਤਲਬ ਤਿਆਰ ਕੀਤੀ ਹੈ ਆਪਾਂ। ਇਹ ਬਾਬਾ ਜੀਵਨ ਸਿੰਘ ਜੀ ਚਨਾਗਰਾ ਵਾਲੇ, ਨੇੜੇ ਪਾਤੜਾਂ, ਉਹਨਾਂ ਦੀ ਮਰਦੰਗ ਆ। ਤੇ ਦੇਖਿਓ ਤੁਸੀਂ ਕਿਵੇਂ ਲੱਗਿਆ। ਪੇਂਟ ਵਗੈਰਾ ਸਾਰਾ ਕਰਕੇ ਦਿੱਤਾ ਉਹਨਾਂ ਨੂੰ, ਦੋਨੋਂ ਤਾਲ ਨਵੇਂ ਪੈ ਗਏ, ਨਟ ਰੱਸੀ ਵਗੈਰਾ ਸਭ ਨਵੀਂ ਪਾਈ ਹੋਈ ਹੈ ਤੇ ਵੱਡੀ ਮਰਦੰਗ ਹੈ ਪੂਰੀ। ਦੇਖੋ, ਇੱਕ ਨਾਰ ਵਾਲੇ ਜਿਹੜੇ ਆਪਾਂ ਪਾਏ ਆ ਤਾਲ ਦੋਨੇ ਗਜਰੇ ਵਾਲੇ, ਇਧਰ ਵੀ ਗਜਰੇ ਵਾਲਾ ਤਾਲ ਆ ਤੇ ਬਹੁਤ ਵਧੀਆ ਮਰਦੰਗ ਤਿਆਰ ਹੋਈ ਹੈ। ਬਾਕੀ ਤੁਸੀਂ ਦੇਖਿਓ, ਆਪਣਾ Bhagi musical instrument, Talwandi Sabo, Damdama Sahib ਨਾਮ ਦੀ ਦੁਕਾਨ ਹੈ। ਬਹੁਤ ਧੰਨਵਾਦ।